ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਹੈ ਤੁਹਾਡੇ ਆਪਣੇ PB 08 Wale YouTube channel ਤੇ। ਵੀਰੋ, ਅੱਜ ਆਏ ਆਪਾਂ ਗਾਮੀ ਰੁੜਕਾ ਜੀ, ਜੋ ਕਿ ਬਹੁਤ ਹੀ ਪਿਆਰੇ Song ਲਿਖਦੇ ਆ। ਥੋੜ੍ਹੇ ਕੁ ਇੱਕ ਦੋ ਦਿਨ ਹੋਏ ਇਹਨਾਂ ਦਾ ਗੀਤ ਰਿਲੀਜ਼ ਹੋਇਆ, ਠੀਕ ਹੈ ਜੀ। ਬਾਬਾ ਸਾਹਿਬ ਜੀ ਦਾ ਬਹੁਤ ਹੀ ਪਿਆਰਾ Song ਲਿਖਿਆ ਹੈ। ਕਰਦੇ ਹਾਂ ਅੱਜ ਗਾਮੀ ਰੁੜਕਾ ਜੀ ਨਾਲ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗਾਮੀ ਰੁੜਕੇ ਵਾਲਾ ਜੀ। ਆਪ ਸਭ ਦਾ ਧੰਨਵਾਦ ਜੀ। ਪਹਿਲਾਂ ਤਾਂ ਤੁਸੀਂ ਇੰਨਾ ਪਿਆਰ ਬਖਸ਼ਿਆ ਮੇਰੇ ਗੀਤ ਨੂੰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਇਹ ਆਪਣੇ ਗਾਮੀ ਰੁੜਕਾ ਜੀ, ਇਹਨਾਂ ਨਾਲ ਕਰਦੇ ਹਾਂ ਹੁਣ ਕੁਝ ਗੱਲਾਂ, ਠੀਕ ਹੈ ਜੀ। ਆਪਣੇ ਭਾਜੀ, ਹੁਣ ਆਪਣਾ ਜਿਹੜਾ ਨਿਊ Song ਆਇਆ ਹੈ, ਠੀਕ ਹੈ ਜੀ, ਕੁਝ ਗੱਲਾਂ ਉਹਦੇ ਬਾਰੇ ਸਾਨੂੰ ਦੱਸੋ ਤੇ ਉਹਦਾ ਨਾਂ ਦੱਸੋ ਮੇਰਾ ਵੀਰ, ਠੀਕ ਹੈ ਜੀ, ਆਪਣੇ ਜਿੰਨੇ ਵੀ ਆਪਣੀ ਫੈਮਿਲੀ ਦੇਖਦੀ ਆ, ਹੈ ਨਾ।
ਹਾਂਜੀ, ਦੇਖੋ ਜੀ, Song ਦਾ ਨਾਮ ਹੈ ਜੀ Supna Adhoora Baba Sahib Da। ਇਹ ਜੀ ਅਸੀਂ ਬਾਬਾ ਸਾਹਿਬ ਲਈ, ਬਾਬਾ ਸਾਹਿਬ ਦੇ ਚਾਹੁਣ ਵਾਲਿਆਂ ਲਈ ਲੈ ਕੇ ਆਏ ਹਾਂ ਅਤੇ ਇਸ ਨੂੰ ਬਹੁਤ ਹੀ ਪਿਆਰੇ ਤਰੀਕੇ ਨਾਲ, ਬਹੁਤ ਹੀ ਪਿਆਰੀ ਆਵਾਜ਼ ਨਾਲ ਗਾਇਆ ਆ ਵਿਜੇ ਹੰਸ ਭਾਜੀ ਨੇ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਇਸ ਗਾਣੇ 'ਤੇ, ਬਹੁਤ ਸੋਹਣਾ ਇਸ ਨੂੰ ਤਿਆਰ ਕੀਤਾ ਆ ਅਤੇ ਉਹਨਾਂ ਨੇ ਆਪਣੀ ਹੀ ਕੰਪਨੀ ਵਿੱਚ ਇਸ ਨੂੰ ਰਿਲੀਜ਼ ਕੀਤਾ। ਸੋ ਆਸ ਆ ਆਪ ਨੂੰ ਸਭ ਨੂੰ ਪਸੰਦ ਆਏਗਾ, ਆਪ ਪਿਆਰ ਬਖਸ਼ੋਗੇ।
ਤੇ ਆਪਣੇ ਭਾਜੀ ਆਪਾਂ ਕਦੋਂ ਜਾਣੀ ਕਹਿਣ ਦਾ ਮਤਲਬ ਕਿਹੜੇ ਕਿਹੜੇ ਸਿੰਗਰ ਨੂੰ Song ਦਿੱਤਾ, ਕਿੰਨੇ ਤੁਹਾਡੇ ਜਿਹੜੇ ਲਿਖੇ ਹੋਏ ਤੁਹਾਡੇ ਹੱਥੀਂ Song ਹੈ, ਕਿੰਨੇ ਕੁ ਰਿਲੀਜ਼ ਹੋ ਚੁੱਕੇ ਆ?
Song ਜੀ ਵਿੱਚ ਹੀ ਸੈਡ ਵੀ ਆ, ਧਾਰਮਿਕ ਵੀ ਆ। ਜਿੱਦਾਂ ਕਿ ਸਭ ਤੋਂ ਪਹਿਲਾਂ ਭਾਜੀ ਛੋਟੇ ਰੁੜਕੇ ਤੋਂ ਹੀ ਆ, ਆਰ ਕੇ ਮਹਿੰਦੀ ਸਾਹਿਬ, ਉਹਨਾਂ ਨੇ ਗਾਇਆ ਸੀ ਧਾਰਮਿਕ Song ਮੇਰਾ 2006-7 ਦੇ ਵਿੱਚ। ਅਤੇ ਉਸ ਤੋਂ ਬਾਅਦ ਇੱਦਾਂ ਹੀ ਲੜੀਵਾਰ ਲੜੀ 1 2 2 4 1 2 2 4 ਆਉਂਦੇ ਰਹੇ ਆ। ਅਤੇ ਵਿਜੇ ਹੰਸ ਭਾਜੀ ਨੇ 2017 ਵਿੱਚ ਮੇਰਾ ਬੇਗਮਪੁਰਾ ਟੇਪ ਵਿੱਚ ਜਾਤਾਂ ਪਾਤਾਂ ਵਾਲਾ ਕਾਫੀ ਹਿੱਟ ਹੋਇਆ। ਆਪ ਸਭ ਨੇ ਕਾਫੀ ਪਿਆਰ ਬਖਸ਼ਿਆ, ਉਹਦੇ ਲਈ ਵੀ ਧੰਨਵਾਦ ਆਪ ਸਭ ਦਾ।
ਤੇ ਆਪਣੇ ਕਈ ਕਈ ਹੁਣ ਤੁਹਾਨੂੰ ਪੁੱਛਦਾ ਮੈਂ ਆਪਣੀ ਲਿਖਣ ਬਾਰੇ, ਤੁਹਾਡਾ ਲਿਖਤ ਕਿਹੜੀ ਕਿੱਥੋਂ ਸ਼ੁਰੂ ਹੋਈ ਤੁਹਾਡੀ ਕਲਮ? ਕੁਝ ਗੱਲਾਂ ਕਈ ਕਹਿੰਦੇ ਨਹੀਂ ਹੁੰਦੇ ਹਾਂ ਵੀ ਇੱਥੋਂ ਸ਼ੁਰੂ ਹੋਈ, ਇੱਥੋਂ ਹੋਈ ਸ਼ੁਰੂ, ਸਾਈਡ ਗਈ, ਇੱਦਾਂ ਹੋ ਗਿਆ, ਉਹ ਤੁਹਾਡੀ ਕਹਾਣੀ ਕਿੱਥੋਂ ਸ਼ੁਰੂ ਹੋਈ?
ਮੈਨੂੰ ਵੈਸੇ ਕਿਤਾਬਾਂ ਪੜ੍ਹਨ ਦਾ ਸ਼ੌਂਕ ਹੈ।
ਤੇ ਕਿਤਾਬਾਂ ਪੜ੍ਹਦੇ ਪੜ੍ਹਦੇ, ਤੁਕਬੰਦੀ ਕਰਦੇ ਕਰਦੇ ਤੇ ਬਸ ਇੱਥੇ ਤੱਕ ਮਾੜਾ ਮੋਟਾ ਲਿਖਣ ਜੋਗੇ ਫਿਲਹਾਲ ਅਜੇ ਵੀ ਪੂਰਾ ਮੁਕੰਮਲ ਨਹੀਂ।
ਹੋ ਗਏ।
ਚਲੋ ਜਿੰਨਾ ਵੀ ਆ, ਆਸ ਕਰਦਾ ਕਿ ਆਉਣ ਵਾਲੇ ਟਾਈਮ 'ਚ ਕੁਛ ਹੋਰ ਵਧੀਆ ਲਿਖਾਂ।
ਤੇ ਇੱਕ ਗਾਣਾ ਤੁਹਾਡਾ ਹਿੱਟ ਹੋਇਆ ਸੀ, ਬਹੁਤ ਜ਼ਿਆਦਾ ਚੱਲਿਆ ਸੀ, ਤੇ ਉਹਦਾ ਤੁਸੀਂ ਮਾੜਾ ਜਿਹਾ ਇੱਕ ਵਾਰੀ ਨਾਂ ਦਰਸ਼ਕਾਂ ਨੂੰ ਦੁਬਾਰਾ ਦੱਸ ਦਿਓ।
ਉਹ ਵੀ ਗਾਣਾ ਧਾਰਮਿਕ ਸੀ, ਵਿਜੇ ਹੰਸ ਭਾਈ ਨੇ ਗਾਇਆ ਸੀ, ਜਾਤਾਂ ਪਾਤਾਂ ਵਾਲੀ ਗੱਲ ਛੱਡੋ ਕਰਨੀ, ਰੱਬ ਨੇ ਬਣਾਈ ਕੋਈ ਜਾਤ ਨਹੀਂ।
ਜਾਤਾਂ ਪਾਤਾਂ।
ਤੇ ਉਸ ਤੋਂ ਬਾਅਦ ਹੁਣ ਭਾਜੀ ਫੇਰ ਆਏ ਆ ਇਹ ਗਾਣਾ ਲੈ ਕੇ, ਸੁਪਨਾ ਅਧੂਰਾ ਬਾਬਾ ਸਾਹਿਬ ਦਾ।
ਬਾਬਾ ਸਾਹਿਬ ਦਾ।
ਜੀ।
ਠੀਕ ਹੈ ਜੀ। ਤੇ ਮੇਰਾ ਵੀਰ ਜਾ ਕੇ ਜ਼ਰੂਰ ਸੁਣਿਓ, ਬਹੁਤ ਹੀ Song ਪਿਆਰਾ ਲਿਖਿਆ ਆ ਚਾਚਾ ਜੀ ਨੇ, ਠੀਕ ਹੈ ਜੀ। ਤੇ ਹੋਰ ਵੀ ਕਈ ਪਿੱਛੇ ਜਿਹੇ Song ਆਏ ਸੀ, ਉਹ ਵੀ ਉਹਨਾਂ ਦੇ ਤੁਹਾਨੂੰ ਨਾਂ ਬਾਅਦ 'ਚ ਦੱਸਾਂਗੇ ਐਂਡ ਤੇ ਜਾ ਕੇ, ਠੀਕ ਹੈ ਜੀ। ਤੇ ਦੋ ਚਾਰ ਹੋਰ ਆਪਾਂ ਗੱਲਾਂ ਕਰਦੇ ਹਾਂ ਚਾਚਾ ਜੀ ਨਾਲ ਰੁਕ ਕੇ। ਤੇ ਆਪਣੇ ਭਾਜੀ ਵਿਜੇ ਹੰਸ ਭਾਜੀ ਤੋਂ ਦੁਬਾਰਾ ਕਿਸੇ ਨੇ ਤੁਹਾਡਾ Song ਗਾਇਆ ਹੋਵੇ ਹੈ ਨਾ, ਤੇ ਉਹਦੇ ਵਿੱਚੋਂ ਤੁਹਾਨੂੰ ਕੋਈ ਪ੍ਰੋਫਿਟ ਜਾਂ ਕਹਿ ਦਈਏ ਕੁਛ ਤੁਸੀਂ ਲੈਂਦੇ ਆਪਣਾ, ਤੁਹਾਨੂੰ ਪਤਾ ਹੁਣ ਜਿਹੜੇ ਅੱਜ ਕੱਲ੍ਹ ਦਾ ਮਾਹੌਲ ਆ, ਉਹ ਖਰਚਾ ਮਹਿੰਗਾਈ ਕਿੰਨੀ ਹੋਈ ਜਾਂਦੀ ਆ, ਠੀਕ ਹੈ ਹੈ ਨਾ, ਤੇ ਉਹਦੇ ਹਿਸਾਬ ਨਾਲ ਤੁਸੀਂ ਕੋਈ ਲੈਣ ਦੇਣ ਜਾਂ ਆਪਣੀ ਜੋ ਵੀ ਕਰਦੇ ਆ, ਹੋਇਆ ਅੱਜ ਕੱਲ੍ਹ ਕਿਤੇ ਮਾਣ ਤਾਣ?
ਜੀ, ਦੇਖੋ ਜੀ, ਮਾਣ ਤਾਣ ਦੀ ਜਿਹੜੀ ਗੱਲ ਆ, ਹੁਣ ਮੁੰਡਾ ਜੱਸੀ ਆ, ਜੱਸੀ ਨਿਗਾਹ, ਗੂੰਜਦੇ ਜੈਕਾਰੇ, ਇਸੇ ਹੀ ਪਿਛਲੇ ਮਹੀਨੇ 2 ਮਹੀਨੇ ਪਹਿਲਾਂ ਰਿਲੀਜ਼ ਹੋਇਆ, ਕਾਫੀ ਪਿਆਰ ਮਿਲਿਆ। ਫਿਰ ਬਿਲਗੇ ਤੋਂ ਮੁੰਡਾ ਆ ਰਸ਼ਦ ਅਲੀ, ਉਸ ਨੇ ਵੀ ਮੇਰੇ ਲਿਖੇ ਗਾਏ। ਰਹੀ ਗੱਲ ਮਾਣ ਤਾਣ ਦੀ, ਹਜੇ ਤੱਕ ਤਾਂ ਨਹੀਂ ਐਸੀ ਕੋਈ ਗੱਲ ਹੈਗੀ। ਬਾਕੀ ਆਉਣ ਵਾਲੇ ਸਮੇਂ ਦਾ ਪਤਾ ਨਹੀਂ ਕੁਛ।
ਜੇ ਤੁਸੀਂ ਕਿਸੇ ਨੂੰ ਕਿਹਾ ਜਾਂ ਅਗਲੇ ਨੇ ਕੋਈ ਇੱਦਾਂ ਦਾ ਤੁਹਾਨੂੰ ਫੀਲ ਦਿੱਤੀ, ਹਾਂ ਵੀ ਮੈਂ ਤੁਹਾਡਾ ਜਦੋਂ ਰਿਲੀਜ਼ ਗਾਣਾ ਹੋਇਆ ਹਿੱਟ ਹੋ ਗਿਆ, ਕਿ ਖਰਚਾ ਪਾਣੀ ਜਾਂ ਹੋਰ ਤੁਹਾਨੂੰ ਦਊਗਾ, ਕਦੇ ਇੱਦਾਂ ਦੀ ਕੋਈ ਗੱਲ ਹੋਈ ਕਿਸੇ ਨਾਲ, ਕਿਸੇ ਕਲਾਕਾਰ ਨਾਲ ਵੀ?
ਨਹੀਂ, ਕਹਿੰਦੇ ਆ ਜੀ, ਕਹਿੰਦੇ ਬਹੁਤ ਆ।
ਹਾਂ।
ਕਹਿਣੀ ਤੇ ਕਰਨੀ ਅਲੱਗ-ਅਲੱਗ ਚੀਜ਼ ਆ।
ਅਲੱਗ-ਅਲੱਗ ਚੀਜ਼ ਹੈ, ਹਨਾ।
ਹਾਂਜੀ, ਕਹਿਣੀ ਤੇ ਕਰਨੀ ਅਲੱਗ-ਅਲੱਗ ਆ। ਕਹਿ ਤਾਂ ਬਹੁਤ ਜਾਣੇ ਜਾਂਦੇ ਆ।
ਨਹੀਂ, ਤੁਸੀਂ ਵੀ ਨਹੀਂ ਕਦੇ ਸੋਚਿਆ ਹਾਂ ਵੀ ਮੈਂ ਕਹਾਂ ਤੁਹਾਡੇ ਏਡੇ ਗੀਤ ਹਿੱਟ ਹੋ ਗਏ? ਪਿੱਛੇ ਜਿਹੇ ਵੀ ਪਿਛਲੇ ਸਾਲ ਵੀ ਇੱਕ ਗਾਇਆ ਬਹੁਤ ਜ਼ਿਆਦਾ ਹਿੱਟ ਹੋਇਆ ਸੀ Song, ਠੀਕ ਹੈ ਜੀ। ਤੁਸੀਂ ਆਪ ਵੀ ਨਹੀਂ ਕਦੇ ਕਹਿਣ ਦਾ ਸੋਚਿਆ ਹਾਂ ਵੀ ਮੈਂ ਆਹ ਚੀਜ਼ ਕਰਾਂ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਇੰਨੀ ਆ ਤੇ ਫਿਰ ਸਰ ਨਹੀਂ ਰਿਹਾ ਘਰਾਂ ਦੇ ਵਿੱਚ, ਹੈ ਨਾ।
ਮੇਰੀ ਜੀ ਇੰਨੀ ਹਿੰਮਤ ਨਹੀਂ ਵੀ ਮੈਂ ਕਹਾਂ, ਖਾਸ ਕਰਕੇ ਇਸ ਲਾਈਨ ਵਿੱਚ, ਜਿੱਥੇ ਸਿੰਗਰ ਨੇ ਵੀਡੀਓ ਤੇ ਆਡੀਓ ਤੇ ਲੱਖਾਂ ਰੁਪਈਆ ਖਰਚਣਾ, ਉਹ ਇਹ ਚੀਜ਼ਾਂ ਨੂੰ ਆਪ ਸੋਚੇ ਨਾ।
ਆਪ ਸੋਚੇ, ਚਾਹੀਦਾ ਆ ਇਹ, ਹਨਾ। ਹੁਣ ਅੱਜ ਕੱਲ੍ਹ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ।
ਅਸੀਂ ਨਹੀਂ।
ਅੱਜ ਤੇ ਜਿਹੜੇ ਲੇਬਰ ਵਾਲੇ ਵਿਚਾਰੇ, ਉਹਨਾਂ ਦਾ ਵੀ ਨਹੀਂ ਸਰ ਰਿਹਾ ਤੁਹਾਡੇ ਸਾਹਮਣੇ। ਕੋਈ ਜੋਬ ਕਰਦਾ ਵਧੀਆ, ਉਹਦਾ ਵੀ ਨਹੀਂ ਸਰ ਰਿਹਾ। ਮਹਿੰਗਾਈ ਇੰਨੀ ਆ, 100 ਨੂੰ ਤਾਂ ਤੇਲ ਲੀਟਰ ਹੋ ਗਿਆ।
ਦੇਖੋ ਜੀ, ਜਿਹੜਾ ਬਾਬਾ ਸਾਹਿਬ ਦਾ ਇਹ ਮਾਰਕੀਟ 'ਚ ਗਾਣਾ ਚੱਲ ਰਿਹਾ ਆ, ਉਹਨੂੰ ਸੁਣਿਓ। ਇਹ ਸਾਰੀਆਂ ਗੱਲਾਂ ਅਸੀਂ ਉਹਦੇ ਵਿੱਚ ਫਿੱਟ ਕੀਤੀਆਂ ਆ।
ਹਾਂ।
ਇਹੀ ਗੱਲਾਂ ਲੈ ਕੇ ਅਸੀਂ ਸੁਪਨਾ ਅਧੂਰਾ ਬਾਬਾ ਸਾਹਿਬ ਦਾ ਟਾਈਟਲ ਰੱਖਿਆ।
ਤੇ ਇੱਕ ਵਾਰੀ ਜਾ ਕੇ ਜ਼ਰੂਰ ਦੱਸਿਓ, ਬਹੁਤ ਹੀ ਘੈਂਟ ਬਾਈ ਨੇ ਉਹਦੇ ਵਿੱਚ ਗੱਲਾਂ ਲਿਖੀਆਂ ਆ।
ਇਹ ਸਾਰੀਆਂ ਗੱਲਾਂ।
ਠੀਕ ਹੈ ਜੀ, ਸੁਣਿਓ ਜ਼ਰੂਰ ਜਾ ਕੇ। ਤੇ ਕਰਦੇ ਆ ਬਾਈ ਨਾਲ ਹੋਰ ਗੱਲਬਾਤ। ਲੋ ਜੀ, ਇਹ ਸੀ ਆਪਣੇ ਗਾਮੀ ਰੁੜਕਾ ਜੀ, ਜਿਹੜੇ ਬਹੁਤ ਹੀ ਪਿਆਰੇ Song ਲਿਖ ਰਹੇ ਆ। ਤੇ ਗਾਮੀ ਰੁੜਕਾ ਜੀ, ਤੁਸੀਂ ਹੋਰ ਕੋਈ ਆਪਣੇ ਫੈਮਿਲੀ ਨਾਲ ਮੂਹਰੇ ਕੋਈ ਗੱਲਬਾਤ ਕਰਨਾ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਸਾਰਿਆਂ ਦਾ ਧੰਨਵਾਦ ਆ, ਜਿਹੜੇ ਵੀ ਦਰਸ਼ਕ ਸਾਨੂੰ ਦੇਖ ਰਹੇ ਆ, ਇਸ ਚੈਨਲ ਨਾਲ ਜੁੜੇ ਹੋਏ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਆ। ਤੇ ਮੈਂ ਸਾਰਿਆਂ ਨੂੰ ਹੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ 14 ਅਪ੍ਰੈਲ ਵਾਲੇ ਦਿਨ ਦੀਆਂ ਸਭ ਨੂੰ ਮੁਬਾਰਕਾਂ ਦਿੰਦਾ ਹਾਂ ਜੀ। ਖੁਸ਼ ਰਹੋ, ਆਬਾਦ ਰਹੋ ਜੀ।
ਸਹੀ ਗੱਲ ਹੈ। ਤੇ ਬਾਬਾ ਸਾਹਿਬ ਦੀ ਸੋਚ ਤੇ ਜ਼ਰੂਰ ਚੱਲੋ, ਠੀਕ ਹੈ ਜੀ। ਤੇ ਜਿਹੜੀਆਂ ਗੱਲਾਂ ਕਹੀਆਂ ਉਹਨੀ, ਉਹਨਾਂ ਤੇ ਅਮਲ ਕਰੋ, ਠੀਕ ਹੈ ਜੀ। ਤੇ ਬਾਕੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਚੈਨਲ ਆਪਣੇ ਨੂੰ ਫੋਲੋ ਕਰਿਓ। ਸਤਿ ਸ਼੍ਰੀ ਅਕਾਲ ਜੀ।